ਸ਼ਨੀਵਾਰ ਦਾ ਦਿਨ ਗੁਰੂ ਹਰਸਹਾਏ ਦੇ ਵਿੱਚ ਐਕਸੀਡੈਂਟਾਂ ਦਾ ਰਿਹਾ। ਇੱਕ ਐਕਸੀਡੈਂਟ ਵੈਨ ਚਾਲਕ ਦੀ ਮੌਤ ਹੁੰਦੀ ਹੈ ਤੇ ਉਸੇ ਹੀ ਰਾਤ ਕਰੀਬ ਦਸ ਵਜੇ ਦੀ ਘਟਨਾ ਦੱਸੀ ਜਾ ਰਹੀ ਹੈ। ਬਸਤੀ ਲਾਭ ਸਿੰਘ ਵਾਲਾ ਦੇ ਨੇੜੇ ਵੀ ਇੱਕ ਐਕਸੀਡੈਂਟ ਹੋਇਆ। ਦੋ ਜਿਹੜੇ ਮੋਟਰਸਾਈਕਲ ਚਾਲਕ ਨੇ ਗੰਭੀਰ ਜ਼ਖਮੀ ਹੋਏ ਆ। ਇੱਕ ਦੀ ਹਾਲਤ ਜਿਹੜੀ ਉਹ ਵੀ ਨਾਜ਼ੁਕ ਬਣੀ ਹੈ, ਪੀਜੀਆਈ ਦਾਖਲ ਕੀਤਾ ਗਿਆ। ਪੂਰੀ ਘਟਨਾ ਕੀ ਹੋਈ ਹੈ? ਬਾਈ ਹੋਰੀ ਉੱਥੇ ਮੌਕੇ ਸੀ। ਕਿਹੜਾ ਪਿੰਡ ਹੈ ਵੀਰੇ?
ਬਸਤੀ ਲਾਭ ਸਿੰਘ ਤੋਂ ਬਾਹਰ ਢਾਣੀ ਤੋਂ ਐਕਸੀਡੈਂਟ ਹੋਇਆ। ਆਵਾਜ਼ ਸੁਣਨ ਤੋਂ ਬਾਅਦ ਹੀ ਅਸੀਂ ਘਰ ਆਏ ਸੀ। ਘਰੋਂ ਬਾਹਰ ਆ ਕੇ ਦੇਖਿਆ ਐਕਸੀਡੈਂਟ ਹੋਇਆ ਪਿਆ, ਉਹਦੇ 'ਚ ਗੱਡੀ ਡਿੱਗੀ ਹੋਈ ਸੀ। ਗੱਡੀ ਵਾਲੇ ਬੰਦੇ ਬਹੁਤ ਬਿਲਕੁਲ ਸਹੀ ਸੀ, ਉਹਨੂੰ ਜ਼ਿਆਦਾ ਸੱਟਾਂ ਨਹੀਂ ਲੱਗੀਆਂ ਸੀ। ਉਸ ਤੋਂ ਬਾਅਦ ਅਸੀਂ ਦੇਖਿਆ ਮੋਟਰਸਾਈਕਲ ਜ਼ਿਆਦਾ ਸੀਰੀਅਸ ਸੀ, ਉਧਰ ਉਹਨਾਂ ਨੇ ਚੱਕਿਆ, ਉਹਨਾਂ ਸੱਟਾਂ ਸੁੱਟ ਲੱਗਾ। ਉਸ ਤੋਂ ਬਾਅਦ ਮੈਂ ਇੱਕ ਸੌ ਅੱਠ ਨੰਬਰ 'ਤੇ ਐਂਬੂਲੈਂਸ ਕਾਲ ਕੀਤੀ, ਐਂਬੂਲੈਂਸ ਬੁਲਾਈ ਏ। ਉਹਨਾਂ ਨੇ ਦੱਸਿਆ ਕਿ ਇਸ 'ਤੇ ਐਕਸੀਡੈਂਟ ਹੋਇਆ ਬਸਤੀ ਲਾਭ ਸਿੰਘ ਦੇ ਵਿਚਕਾਰ। ਐਸੀ ਉਸ ਤੋਂ ਮੈਂ ਫੋਨ ਕਰਕੇ ਉਹਨਾਂ ਬੁਲਾਇਆ ਤੇ ਉਸ ਤੋਂ ਪਿੰਡ 'ਚ ਵੀ ਕਾਲ ਕੀਤੀ ਏ ਕਿ ਬਾਈ ਐਕਸੀਡੈਂਟ ਹੋਇਆ, ਤੁਸੀਂ ਵੀ ਆਓ, ਕਿਉਂਕਿ ਮੈਂ ਉਸ ਟਾਈਮ ਇਕੱਲਾ ਘਰ ਵਿੱਚ ਹੈਗਾ ਸੀ ਪਰਿਵਾਰ ਦੇ ਨਾਲ।
ਹੂੰ
ਹਾਂਜੀ, ਤੇ ਉਸ ਤੋਂ ਬਾਅਦ ਪਿੰਡ ਵਾਲੇ ਪਹੁੰਚਿਆ, ਉਹਨਾਂ ਨੇ ਦੇਖਿਆ ਜੋ ਵੀ ਉਹਨਾਂ ਨੇ ਦੇਖਿਆ।
ਤੇ
ਉਸ ਤੋਂ ਕੁਛ ਹੈਗੇ ਸੀ ਅਣਪਛ ਉਹ ਬੰਦੇ ਹੈਗੇ ਸੀ, ਗੱਡੀ ਵਾਲੇ ਨਹੀਂ ਮੈਂ ਜਾਣਦਾ ਸੀ, ਉਹ ਬੰਦੇ ਹੈਗੇ ਸੀ ਦੋ ਜਣੇ, ਉਹ ਬਿਲਕੁਲ ਸਹੀ ਸੀ ਤੇ ਜਿਹੜੇ ਮੋਟਰਸਾਈਕਲ ਹੈਗੇ ਸੀ ਉਹਨਾਂ ਜ਼ਿਆਦਾ ਸੱਟਾਂ ਲੱਗੀਆਂ ਸੀ। ਉਹਨਾਂ ਦੇਖ ਕੇ ਮੈਂ ਐਂਬੂਲੈਂਸ ਨੂੰ ਫੋਨ ਕੀਤਾ ਜੀ।
ਹੂੰ ਤੇ ਪੁਲਿਸ ਪਹੁੰਚੀ ਮੌਕੇ ਤੇ?
ਹਾਂਜੀ, ਪੁਲਿਸ ਨੂੰ ਕੁਛ ਦੇਰ ਬਾਅਦ ਕਾਲ ਕੀਤਾ ਗਿਆ, ਉਹ ਅੱਧੇ ਪੌਣੇ ਘੰਟੇ ਬਾਅਦ ਆਈ ਪੁਲਿਸ।
ਹੂੰ ਅੱਛਾ, ਕੀ ਕਾਰਵਾਈ ਹੋਈ ਹੁਣ ਤੱਕ?
ਹਾਂਜੀ, ਕਾਰਵਾਈ ਉਹਨਾਂ ਕਹਿੰਦੇ ਅਸੀਂ ਲਿਖਦੇ ਹਾਂ ਕਾਰਵਾਈ, ਤਾਂ ਕੁਛ ਨਹੀਂ।
ਹੂੰ
ਹਾਂਜੀ, ਤੇ ਉਹ ਬੰਦੇ ਨਿਕਲਦੇ ਆ ਸਾਰੇ, ਉਹਨਾਂ ਨੇ ਫਾਇਰਿੰਗ ਵੀ ਕੀਤੀ ਏ।
ਫਾਇਰਿੰਗ ਕੀਤੀ ਉਹਨੇ?
ਹਾਂਜੀ, ਉਹ ਮੁੰਡੇ ਅਸੀਂ ਤਾਂ ਬ- ਚੱਕਣ ਲਈ ਆਏ ਸੀ ਮੁੰਡੇ ਪਿੰਡੋਂ, ਸਾਰਾ ਪਿੰਡ ਇਕੱਠਾ ਹੋ ਗਿਆ ਸੀ। ਫਾਇਰਿੰਗ ਵੀ ਕ- ਖੜੇ ਟਾਈਮ ਤੇ ਕੀਤੀ ਗਈ ਏ। ਹਾਂਜੀ, ਇਹ ਉਹ ਜੋ ਗੱਡੀ ਵਾਲਿਆਂ ਵੱਲੋਂ ਕੀਤੀ ਗਈ, ਉਹ ਦੋ ਜਣੇ ਹੈਗੇ ਸੀ।
ਅੱਛਾ, ਇਹ ਕਿਹਨਾਂ ਵੱਲੋਂ ਕੀਤੀ ਗਈ ਗੱਡੀ?
ਹਾਂਜੀ,
ਤੇ ਜਦੋਂ ਪੁਲਿਸ ਪਹੁੰਚੀ ਤੇ ਉੱਥੇ ਕੋਈ ਸੀ ਮੌਜੂਦ?
ਉਸ ਟਾਈਮ ਮੁੰਡੇ ਹੀ ਹੈਗੇ ਸੀ, ਪਿੰਡ ਹੀ ਸੀ, ਹੋਰ ਕੋਈ ਨਹੀਂ ਮੌਜੂਦ ਸੀ।
ਹੋਰ ਵੀ ਪਿੰਡ ਦੇ ਲੋਕ ਮੌਜੂਦ ਹੈਗੇ ਆ। ਕੀ ਗੱਲ ਹੋਈ ਆ ਵੀਰੇ, ਪੂਰੀ ਜਿਹੜੀ ਘਟਨਾ ਕਿਵੇਂ ਹੋਈ ਆ?
ਵੀਰੇ, ਜਿਹੜਾ ਐਕਸੀਡੈਂਟ ਦੀ ਆ, ਉਹ ਐਕਸੀਡੈਂਟ ਹੋਇਆ, ਜਿਹੜੀ ਆਵਾਜ਼ ਸੁਣੀ ਹੈ ਵੀ ਫਾਇਰਿੰਗ ਹੋਈ ਹੈ, ਜਿਹੜੇ ਖਾਲੀ ਤਾਰ ਕਾਰਤੂਸ ਸੀ ਉਹ ਸਰਾਂ ਨੂੰ ਦਿੱਤੇ ਗਏ ਆ।
ਹੂੰ ਕਿਹਨਾਂ ਨੂੰ ਦਿੱਤੇ ਆ?
ਐਸਐਚ ਮੁਲਾਜ਼ਮ ਜਿਹੜੇ ਇੱਥੋਂ ਗਏ ਸੀ।
ਹੂੰ
ਹਾਂਜੀ, ਕੁਝ ਵੀਡੀਓ ਹੈਗੀ ਆ ਸਾਡੇ ਕੋਲੇ। ਕੁਝ ਉਹਨਾਂ ਨੇ ਰਾਏ ਸਿੱਖ ਬਿਰਾਦਰੀ ਬਾਰੇ ਬਹੁਤ ਮਾੜੇ ਸ਼ਬਦ ਬੋਲੇ ਆ।
ਹੂੰ
ਸੁਬਾਹ ਵੀ ਜਾ ਕੇ ਉਹਨਾਂ ਨੇ ਚੱਕਰ ਲਗਾਏ ਆ, ਇਹੀ ਕਹੀ ਗਏ ਰਾਵਾਂ ਦਾ ਕੀ, ਅਸੀਂ ਰਾਵਾਂ ਨੂੰ ਐ ਨਹੀਂ ਤੇ ਐ ਕਰ ਦਿਆਂਗੇ। ਪਰ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਹੂੰ
ਕੋਈ ਬਹੁਤ ਗਰੀਬ ਘਰ ਹੈ, ਉਹਨਾਂ ਨੂੰ ਸੱਟਾਂ ਬਹੁਤ ਲੱਗੀਆਂ। ਉਹਨਾਂ ਨੇ ਨਾਈਟ ਡਿਊਟੀ ਇੱਥੇ ਗੁਰੂ ਸਾਹਿਬ ਕਰਦੇ ਆ।
ਅੱਛਾ, ਉਹ ਕਿੱਥੋਂ ਦੇ ਸੀ ਜਿਹੜੇ ਡਿਊਟੀ ਦੇਣ ਲਈ ਆ ਰਹੇ ਸੀ? ਪਿਓ ਪੁੱਤ?
ਗੋਬਿੰਦਗੜ੍ਹ, ਗੋਬਿੰਦਗੜ੍ਹ ਪਿੰਡ ਦੇ।
ਗੋਬਿੰਦਗੜ੍ਹ ਦੇ।
ਹਾਂਜੀ ਜੀ, ਦੋਨੇ ਪਿਓ ਪੁੱਤ ਸੀ।
ਦੋ ਜਣੇ ਸੀ? ਪਿਓ ਪੁੱਤ।
ਹਾਂਜੀ, ਇੱਥੇ ਗੁਰੂ- ਅ, ਦੁਕਾਨਾਂ ਦੇ।
ਕਿੱਥੇ ਡਿਊਟੀ ਕਰਦੇ ਆ?
ਹਾਂਜੀ, ਰਾਹ ਦੀ ਚੈਕਿੰਗ ਤੇ।
ਦੁਕਾਨਾਂ ਤੇ, ਰਾਹ ਦੇ ਚੈਕਿੰਗ ਤੇ।
ਉਹਨਾਂ ਨੂੰ ਅੱਧੀ ਉਮਰ ਹੋ ਚੱਲੀ ਹੈ ਇੱਥੇ ਡਿਊਟੀ ਕਰਦਿਆਂ ਨੂੰ, ਤੇ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਹੂੰ
ਕੋਈ ਹਾਲੇ ਤੱਕ ਵੀ ਉਹਨਾਂ ਦਾ ਕੋਈ ਪੁਲਿਸ ਨੇ ਕਿਸੇ ਨੇ ਵੀ ਉਹਨਾਂ ਦਾ ਹਾਲ ਚਾਲ ਨਹੀਂ ਪੁੱਛਿਆ। ਪਿੰਡੋਂ ਅਸੀਂ ਕੁਝ ਸੇਵਾ ਇਕੱਠੀ ਕਰਕੇ ਉਹਨੂੰ ਭੇਜਿਆ ਉਹਦੇ ਇਲਾਜ ਵਾਸਤੇ, ਪਰ ਗੰਭੀਰ ਹੈ।
ਕਿੱਥੇ ਦਾਖਲ ਕਰਾਇਆ ਗਿਆ ਉਹਨੂੰ?
ਪੀਜੀਆਈ।
ਪੀਜੀਆਈ।
ਹਾਂਜੀ, ਫਰੀਦਕੋਟ ਤੋਂ ਰੈਫਰ ਕੀਤੇ ਗਏ।
ਅੱਛਾ, ਪਹਿਲਾਂ ਫਰੀਦਕੋਟ ਭੇਜੇ, ਅੱਗੇ ਪੀਜੀਆਈ ਭੇਜੇ।
ਹਾਂਜੀ ਹਾਂਜੀ ਜੀ, ਸਾਨੂੰ ਇਨਸਾਫ ਦੀ ਮੰਗ ਹੈ, ਇਨਸਾਫ ਦਿੱਤਾ ਜਾਵੇ।
ਹਾਂ, ਕੀ ਮੰਗ ਕੀ ਹੈ ਹੁਣ ਤੁਹਾਡੀ?
ਜੇ ਸਾਡਾ ਇਨਸਾਫ ਨਹੀਂ, ਸਾਡੀ ਕੋਈ ਆਵਾਜ਼ ਸੁਣਦਾ, ਅਸੀਂ ਇਸ ਤੋਂ ਬਾਅਦ ਡਿਸੀਜਨ ਜਿਹੜਾ ਉਹ ਫਿਰੋਜ਼ਪੁਰ ਰੋਡ ਜਾਮ ਕੀਤਾ ਜਾਏਗਾ।
ਹਾਂਜੀ ਜੀ।
ਤੇ ਜਿੰਦਾ ਕਾਰਤੂਸ ਵੀ ਹੈ, ਜਿੰਦਾ ਕਾਰਤੂਸ ਵੀ ਹੈ ਇੱਧਰ ਮੁੰਡੇ ਕੋਲੇ,
ਹਾਂਜੀ,
ਕੁਛ ਹਾਂਜੀ ਜੀ।
ਅੱਛਾ, ਇਹ ਕਾਰਤੂਸ ਕਿਤੇ ਗੱਡੀ 'ਚ ਸਨ?
ਉਹਦੇ ਕੋਲ।
ਹਾਂਜੀ ਹਾਂਜੀ, ਉਹਨਾਂ ਦੇ ਡਿੱਗੇ ਆ ਜੀ।
ਅੱਛਾ
ਜਿਹੜੇ ਚੱਲੇ ਹੋਏ ਸੀਗੇ ਉਹ ਜੀ ਮੁਲਾਜ਼ਮਾਂ ਲੈਣ ਦੇ ਚੱਕ ਕੇ।
ਅੱਛਾ, ਉਹ ਕਿਹਨੂੰ ਦਿੱਤੇ ਆ ਜਿਹੜੇ ਚੱਲ ਆਏ ਉਹਨਾਂ ਨੇ?
ਉਹ ਆਪਣੇ ਏਐਸਆਈ ਰੇਸ਼ਮ ਸਿੰਘ ਜੀ ਉਹਨਾਂ ਕੋਲੇ ਆ।
ਅੱਛਾ, ਠੀਕ ਹੈ।
ਆ ਜੀ ਸਾਨੂੰ ਲੱਭੇ ਆ ਜਿਹੜੇ ਚੱਲਣ ਵਾਲੇ ਆ।
ਇਹ ਗੱਡੀ 'ਚ ਲੱਭਿਆ?
ਹਾਂਜੀ ਹਾਂਜੀ ਹਾਂਜੀ, ਹੱਥੋਂ ਉਹਨਾਂ ਦੇ ਖੋਏ ਗਏ। ਉਹਨਾਂ ਨੇ ਜਦੋਂ ਐਕਸੀਡੈਂਟ ਹੋਇਆ ਉਦੋਂ ਬਾਅਦ ਉਹਨਾਂ ਨੇ ਉਵੇਂ ਫਾਇਰਿੰਗ ਸ਼ੁਰੂ ਕਰਤੀ, ਦੁਬਾਰਾ ਫਾਇਰਿੰਗ ਸ਼ੁਰੂ ਕਰਤੀ।
ਹਾਂ। ਹੂੰ
ਇੱਕ ਵਾਰੀ ਲੋਡ ਕੀਤਾ, ਉਹ ਚਲਾਇਆ, ਕੁਝ ਖਾਲੀ ਲੱਭੇ ਆ, ਕੁਝ ਝੋਨੇ ਦੇ ਵਿੱਚ ਉਹ ਜਾਂ ਕਿਵੇਂ ਵੀ ਡਿੱਗ ਪਏ ਉੱਥੇ, ਜਦੋਂ ਗੰਦ ਸਾਰਾ ਘਾਹ ਘੂਹ ਹੈਗਾ ਸੀਗਾ, ਨਹੀਂ ਕੁਝ ਲੱਭੇ।
ਹੂੰ ਹੂੰ
ਇਹ ਸਾਡੇ ਹੁਣ ਹੱਥੇ ਆਏ ਆ। ਅਸੀਂ ਦੂਜਾ ਏਐਸਆਈ ਸਾਹਿਬ ਨੂੰ ਫੋਨ ਕੀਤਾ ਵੀ ਇਹਦੇ ਤੇ ਕੀ ਕਾਰਵਾਈ ਹੋਈ ਹੈ।
ਹੂੰ
ਉਹਨਾਂ ਦਾ ਅੱਗੋਂ ਇਹ ਜਵਾਬ ਸੀਗਾ ਕਿ ਹਾਲੇ ਤੱਕ ਮੈਂ ਕੋਈ ਕਾਰਵਾਈ ਨਹੀਂ ਕੀਤੀ।
ਹੂੰ
ਚਲੋ ਠੀਕ ਆ, ਜਿਹੜਾ ਐਕਸੀਡੈਂਟ ਹੋਇਆ ਤੁਸੀਂ ਬਿਆਨ ਲੈਣੇ ਆ ਉਹਨਾਂ ਦੇ, ਬਾਅਦ ਚ ਕਾਰਵਾਈ ਕਰੋਗੇ, ਅਸੀਂ ਤੁਹਾਡੇ ਨਾਲ ਸਹਿਮਤ ਹਾਂ।
ਹੂੰ
ਪਰ ਜਿਹੜੇ ਉਹਨਾਂ ਨੇ ਰੌਂਦ ਚਲਾਏ ਐਕਸੀਡੈਂਟ ਕਰਕੇ, ਉਸ ਤੋਂ ਬਾਅਦ ਗੱਡੀ 'ਚੋਂ ਬੋਤਲਾਂ ਦਾਰੂ ਦੀਆਂ ਕੱਢੀਆਂ, ਉਹ ਪੀਤੀ, ਰਾਏ ਸਿੱਖ ਬਰਾਦਰੀ ਬਾਰੇ ਗਲਤ ਬੋਲੇ।
ਹੂੰ
ਇੱਕ ਆਪਣੇ ਬੰਦੇ ਆਪਣੇ ਮਰਨ ਮਰਾਉਣ ਤੱਕ ਉਹਨਾਂ ਨੇ ਕਰਤੇ। ਇੱਕ ਤੁਸੀਂ ਉਹਨਾਂ ਦੇ ਉਹ ਉੱਥੇ ਮਰਨ ਮਰਾਉਣ ਨੂੰ ਪਿਆ, ਤੁਸੀਂ ਬੋਤਲਾਂ ਕੱਢ ਕੇ ਦਾਰੂ ਪੀ ਕੇ ਤੇ ਬਰਾਦਰੀ ਨੂੰ ਗਲਤ ਬੋਲਦੇ ਹੋ, ਫਾਇਰਿੰਗ ਕਰਦੇ ਹੋ।
ਹੂੰ ਦਾਰੂ ਵੀ ਪੀਂਦੇ ਰਹੇ?
ਹਾਂਜੀ, ਗੱਡੀ ਦੇ ਵਿੱਚ ਪਈਆਂ ਬੋਤਲਾਂ ਉੱਥੇ ਪਈਆਂ, ਸਾਰਾ ਸਬੂਤ ਉੱਥੇ ਉਵੇਂ ਪਏ ਆ।
ਫਾਇਰਿੰਗ ਦਾ ਸਰ ਪਰਚਾ ਦਰਜ ਕੀਤਾ।
ਹੂੰ
ਤੇ ਇਹ ਸਾਹਿਬ ਕਹਿੰਦੇ ਮੈਂ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਹੂੰ
ਕਾਰਵਾਈ ਹੁਣ ਜਿਹੜਾ ਬੰਦਾ ਪੀਜੀਆਈ ਆ, ਉਹਦਾ ਵਿਚਾਰੇ ਦਾ ਪਤਾ ਨਹੀਂ ਕੀ ਬਣਨਾ ਕੀ ਨਹੀਂ ਬਣਨਾ, ਕੀ ਉਹ ਉੱਠ ਕੇ ਦੱਸੂਗਾ ਵੀ ਸਾਡੇ ਤੇ ਫਾਇਰਿੰਗ ਹੋਈ ਆ? ਉਹਨੂੰ ਕੋਈ ਸੁਰਤ ਹੀ ਨਹੀਂ।
ਅ, ਕੀ ਮੰਗ ਕੀ ਹੈਗੀ ਹੈ ਹੁਣ ਤੁਹਾਡੀ?
ਸਰ, ਕਾਰਵਾਈ ਹੋਣੀ ਚਾਹੀਦੀ ਜਿਹੜੀ ਇਹਨਾਂ ਫਾਇਰਿੰਗ ਕੀਤੀ ਹੈ।
ਹੂੰ
ਫਿਲਹਾਲ ਜਿਹੜੀ ਦੂਸਰੀ ਕਾਰਵਾਈ ਹੋਣੀ ਹੈ, ਜੋ ਸੱਟਾਂ ਲੱਗੀਆਂ ਨੇ, ਉਹ ਜਲਦੀ ਤੇ ਰਿਪੋਰਟ ਨਹੀਂ ਆਉਂਦੀ ਉਨੀ ਤੱਕ ਨਾ ਕਰਨ, ਕੋਈ ਚੱਕਰ ਨਹੀਂ।
ਹੂੰ
ਜਿਹੜੀ ਇਹਨਾਂ ਫਾਇਰਿੰਗ ਕੀਤੀ ਉਹਦੇ ਤਿੰਨ ਸੌ ਸੱਤ ਦਾ ਇਹਨਾਂ ਦੇ ਪਰਚਾ ਹੋਣਾ ਜ਼ਰੂਰੀ ਹੈ ਜੀ।
ਬਿਲਕੁਲ ਜੀ, ਇਹ ਬਸਤੀ ਗੋਬਿੰਦਗੜ੍ਹ ਤੇ ਬਸਤੀ ਲਾਭ ਸਿੰਘ ਵਾਲਾ ਦੇ ਲੋਕ ਨੇ ਜਿਹੜੇ ਥਾਣੇ ਪਹੁੰਚੇ ਹੋਏ ਆ ਤੇ ਰਾਤ ਦੀ ਘਟਨਾ ਜਿਹੜੀ ਆ ਦੱਸੀ ਜਾ ਰਹੀ ਆ। ਦੋ ਅ, ਪਿਓ ਪੁੱਤ ਜਿਹੜੇ ਆ ਸੀਰੀਅਸ। ਕੀ ਨਾਮ ਕੀ ਉਹਨਾਂ ਦਾ?
ਟਹਿਲ ਸਿੰਘ ਤੇ ਮੰਗਲ ਸਿੰਘ ਜੀ।
ਦੋਨੋਂ ਪਿਓ ਟਹਿਲ ਸਿੰਘ।
ਹਾਂਜੀ, ਫਾਦਰ ਦਾ ਨਾਮ ਟਹਿਲ ਸਿੰਘ ਹੈ ਜੀ ਤੇ ਮੁੰਡੇ ਦਾ ਨਾਮ ਮੰਗਲ ਸਿੰਘ ਹੈ ਜੀ।
ਅੱਛਾ, ਮੰਗਲ ਟਹਿਲ ਸਿੰਘ ਤੇ ਮੰਗਲ ਸਿੰਘ ਦਾਖਲ ਨੇ ਹਸਪੀਟਲ ਦੇ ਵਿੱਚ, ਹਾਲਤ ਜਿਹੜੀ ਆ ਨਾਜ਼ੁਕ ਹੈ ਉਹਨਾਂ ਦੀ।
ਹਾਂਜੀ, ਬਿਲਕੁਲ ਗਰੀਬ ਪਰਿਵਾਰ।
ਪਰ ਇਹਨਾਂ ਲੋਕਾਂ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ, ਜਿਹੜੀ ਐਮਐਲਆਰ ਰਿਪੋਰਟ ਆਊਗੀ ਉਸ ਤੇ ਤਾਂ ਕਾਰਵਾਈ ਹੋਣੀ ਹੋਣੀ ਹੈ, ਪਰ ਜਿਹੜੇ ਫਾਇਰ ਹਵਾਈ ਫਾਇਰ ਕੀਤੇ ਗਏ ਆ ਉਸ ਦੇ ਵਿਰੁੱਧ ਵੀ ਕਾਰਵਾਈ ਹੋਣੀ ਚਾਹੀਦੀ ਹੈ, ਜਿਸ ਨੂੰ ਲੈ ਕੇ ਥਾਣਾ ਗੁਰੂ ਹਰਸਹਾਏ ਦੇ ਵਿੱਚ ਇਹ ਲੋਕ ਦੇਖ ਸਕਦੇ ਹੋ, ਕੈਮਰੇ 'ਚ ਦਿਖਾ ਦਿੰਦੇ ਹਾਂ, ਦੋ ਪਿੰਡਾਂ ਦੇ ਲੋਕ, ਬਸਤੀ ਗੋਬਿੰਦਗੜ੍ਹ ਤੇ ਬਸਤੀ ਲਾਭ ਸਿੰਘ ਵਾਲਾ ਦੇ ਲੋਕ ਥਾਣੇ ਦੇ ਵਿੱਚ ਇਨਸਾਫ ਲੈਣ ਲਈ ਪਹੁੰਚੇ ਹੋਏ ਆ। ਹੁਣ ਪੁਲਿਸ ਕਾਰਵਾਈ ਕੀ ਕਰਦੀ ਹੈ ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ ਤੇ ਗੱਲਬਾਤ ਕਰ ਲੈਣੇ ਇਸ ਸਬੰਧ ਦੇ ਵਿੱਚ ਐਸਐਚਓ ਗੁਰੂ ਹਰਸਹਾਏ ਅਭਿਨਵ ਚੌਹਾਨ ਹੋਰਾਂ ਨਾਲ ਵੀ।
ਤਾਂ ਲਾਭ ਸਿੰਘ ਬਸਤੀ ਮੋਟਰਸਾਈਕਲ ਤੇ ਕਾਰ ਦਾ ਐਕਸੀਡੈਂਟ ਹੋਇਆ ਤੇ ਜਿਹਦੇ ਸੰਬੰਧੀ ਅਸੀਂ ਹੁਣ ਬਿਆਨ ਲੈਣ ਜਾ ਰਹੇ ਹਾਂ।
ਵੀ ਟੋਟਲ ਆਪਣਾ ਸੱਠ ਕਿਹਾ ਸੀ,
ਜੋ ਬਿਆਨ ਲਿਖਾਉਣਗੇ, ਉਸ ਮੁਤਾਬਕ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਕੱਲ੍ਹ ਤੁਸੀਂ ਕਿਵੇਂ ਕਹਿ ਰਹੇ ਹੋ ਕਰ
ਸਰ, ਕੋਈ ਜਿਹੜੇ ਐਕਸੀਡੈਂਟ ਹੋਇਆ, ਗੰਭੀਰ ਵੀ ਦੱਸੇ ਜਾ ਰਹੇ ਜੀ?
ਹਾਂ, ਦੱਸਦੇ ਵੀ ਇੱਕ ਫਰੀਦਕੋਟ ਦਾਖਲ ਹੈ ਤੇ ਇੱਕ ਅੱਗੇ ਚੰਡੀਗੜ੍ਹ ਦਾਖਲ ਹੈ।
ਮੇਰੇ ਬਿਲਡਿੰਗ ਵਾਲੇ ਵਾਲੇ ਕਰਦੇ।